ਇਹਦੀ 70% ਜ਼ਿਆਦਾ ਹੈ, ਇਹਦੀ 70% ਜ਼ਿਆਦਾ ਲਾਈਫ ਹੈ ਜੀ।
ਹੁਣ ਗੱਲ ਕਰਾਂ, ਹਾਂਜੀ, ਅੱਛਾ 70%। ਵੀਰੇ ਗੇਅਰ ਬਾਕਸ ਦਾ ਕੀ ਫਰਕ ਹੈ ਦੋਨਾਂ 'ਚ?
ਗੇਅਰ ਬਾਕਸ
ਉਹ ਸ਼ੀਟਾਂ ਦਾ ਫਰਕ ਹੁੰਦਾ, ਮੈਕਸੀਮਮ ਤੋਂ ਮੈਕਸੀਮਮ ਕਾਫੀ ਡਿਫਰੈਂਸ ਹੁੰਦਾ ਹੁੰਦਾ, ਉੱਥੋਂ ਰੇਟ ਦਾ ਫਰਕ ਪੈਂਦਾ।
ਬਿਲਕੁਲ ਜੀ।
ਮੈਂ ਅੱਗੇ ਇੱਕ ਵੀਡੀਓ ਵੀ ਦੀ ਤਰ੍ਹਾਂ ਮੈਂ ਹੁਣ ਇੱਕ ਅਸੈਂਬਲ ਤੁਹਾਨੂੰ ਦਿਖਾ ਰਿਹਾ ਵੀ ਇੱਕ ਨਾ ਵੀਰੇ ਕਿੱਟ ਵਾਲੇ rotavator ਦਾ, ਉਹ ਬਹੁਤ ਕਹਿੰਦੇ ਨੇ ਲੋਕ ਯਾਰ ਇਹ ਕਿੱਟ ਦਾ। ਦੇਖੋ ਆਪਾਂ ਨੂੰ, ਅੱਛਾ
ਆਓ ਦੇਖੋ ਬਈ, ਦੇਖੋ ਜੀ, ਕਿਸਾਨ ਕੋਈ ਐਂ ਤਾਂ ਹੁੰਦਾ ਨਹੀਂ ਬਾਹਲਾ ਵੱਡਾ ਉਹ ਨਾ ਬੰਦਾ ਹੁੰਦਾ ਜਾਂ ਬਾਹਲੀ ਉਹਦੇ ਲਵੇ ਕਮਾਈ ਹੁੰਦੀ ਹੈ ਜੀ, ਠੀਕ ਹੈ, ਆਪਦਾ ਪੈਸਾ।
ਹਾਂ ਹਾਂ, ਸ਼ਾਰਟ ਵੱਜਦੇ ਨੇ, ਉਹਦੇ ਨਾਲ ਸਫਾਈ ਹੁੰਦੀ ਹੈ, ਉਸ ਤੋਂ ਬਾਅਦ ਜਿਹੜਾ ਪੇਂਟ ਹੁੰਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਹਾਂਜੀ ਹਾਂਜੀ।
ਵੀਰੇ ਜਿਹੜਾ ਤੇਲ ਵਗੈਰਾ ਪੈਂਦਾ ਹਨਾ ਇਹਦੇ ਵੀਰੇ ਸਾਈਡ ਤੇ ਦੋਨਾਂ ਦੇ ਜਿਹੜੇ ਗਰਾਰੀਆਂ ਨੇ ਜਾਂ
ਸੀਲਾਂ ਮਕੈਨੀਕਲ ਦੋਵਾਂ ਦੇ ਵਿੱਚ ਮਿਲਣਗੀਆਂ।
ਅੱਛਾ ਸੀਲਾਂ ਦੋਨਾਂ 'ਚ ਮਕੈਨੀਕਲ ਕਰਤੇ ਆ, ਜਿਹੜੇ ਛੋਟੇ ਛੋਟੇ ਡਿਫਰੈਂਸ ਆ।
ਬਿਲਕੁਲ ਜੀ।
ਬਾਕੀ ਮਾਰਕੀਟ ਦੇ ਅੰਦਰ ਜਿਹੜੇ ਰੋਟਾਵੇਟਰਾਂ ਦੀ ਕਹਾਣੀ ਚੱਲਦੀ ਪਈ ਨਾ ਲੱਖ ਰੁਪਏ ਦੀ, ਅੱਜ ਉਹ ਤੁਹਾਨੂੰ ਦੱਸਣ ਲੱਗੇ, ਦੋਨਾਂ ਦਾ ਡਿਫਰੈਂਸ ਦਿਖਾਵਾਂਗੇ। ਦੋਨੇ ਹੀ ਬੀਰਬਲ ਕੰਪਨੀ ਦੇ ਨੇ। ਆਹ ਲੇਟੈਸਟ ਮਾਡਲ ਕੱਢਿਆ ਬਾਈਆਂ ਨੇ, ਹਜੇ ਥੋੜੇ ਟਾਈਮ ਹੋਇਆ ਹਨਾ ਬਾਈ, ਆ ਥੋੜਾ ਟਾਈਮ ਹੋਇਆ, ਅੱਛਾ ਲੇਟੈਸਟ ਹੈ।
ਹਾਂਜੀ ਹਾਂਜੀ ਵੀਰੇ, ਲੇਟੈਸਟ ਮਾਡਲ ਹੀ ਹੈ ਜੀ, ਹਜੇ ਹੁਣੇ ਆਇਆ।
ਹੁਣ ਦੋਨਾਂ ਦਾ ਵੀਰੇ ਸਾਨੂੰ ਡਿਫਰੈਂਸ ਦੱਸ ਦਿਓ। ਆਹ ਮਾਡਲ ਆਪਣਾ ਹੈਵੀ ਦੇ ਵਿੱਚ ਆਉਂਦਾ, ਸ਼ੁਰੂ ਤੋਂ ਪਤਾ ਆਪਾਂ ਨੂੰ, ਠੀਕ ਹੈ ਜੀ, ਵਾਈਬ੍ਰੇਸ਼ਨ ਫ੍ਰੀ ਉਹ ਵੀ ਪਤਾ ਜੀ।
ਬਿਲਕੁਲ ਸਰ, ਹਾਂਜੀ ਹਾਂਜੀ ਹਾਂਜੀ
ਹੁਣ ਤੁਸੀਂ ਮੈਨੂੰ ਇਹ ਦੱਸੋ, ਆ ਵੀ ਵਾਈਬ੍ਰੇਸ਼ਨ ਫ੍ਰੀ ਬਣਾਤਾ?
ਵੀਰੇ, ਵਾਈਬ੍ਰੇਸ਼ਨ ਫ੍ਰੀ, ਮਕੈਨੀਕਲ ਸੀਲ ਆਪਾਂ ਬਿਲੋ 1 ਲੱਖ ਵਾਲੇ ਮਾਡਲ ਦੇ ਵਿੱਚ ਵੀ ਤੁਹਾਨੂੰ ਦੇਵਾਂਗੇ ਜੀ।
ਅੱਛਾ ਠੀਕ ਹੈ, ਅੱਛਾ ਉਹਦੇ ਬਰਾਬਰ, ਠੀਕ ਹੈ ਜੀ।
ਹਾਂਜੀ ਹਾਂ, ਬਿਲਕੁਲ ਜੀ।
ਮੰਨ ਲਓ ਜਿਹੜਾ ਉਹ ਰੇਟ ਦਾ ਫੰਡਾ ਸੀ ਉਹ ਵੀ ਖਤਮ ਕਰਤਾ ਬਕਾਇਦਾ।
ਹਾਂਜੀ ਹਾਂਜੀ
ਚਲੋ ਤੁਸੀਂ ਜਿਹੜੇ ਨੰਬਰ ਤੇ ਆ ਉਹਦੇ ਤੇ ਕਾਲ ਕਰਕੇ ਰੇਟ ਪੁੱਛ ਸਕਦੇ, ਕਨਫਰਮੇਸ਼ਨ ਕਰ ਲਿਆ ਜੀ।
ਹਾਂਜੀ, ਉਹ ਤੁਹਾਨੂੰ ਤੁਸੀਂ ਕਾਲ ਕਰਕੇ ਸਾਰੀ ਜਾਣਕਾਰੀ ਮਿਲੂਗੀ ਤੁਹਾਨੂੰ ਸਰ, ਜਿੰਨੀ ਕੁ ਅੱਜ ਆਪਣੇ ਤੋਂ ਹੋ ਸਕਦੀ ਆਪਾਂ ਵੀਡੀਓ ਦੇ ਵਿੱਚ ਜਾਣਕਾਰੀ ਦੇਵਾਂਗੇ।
ਹੁਣ ਨਹੀਂ ਦੇਵਾਂਗੇ।
ਹਾਂਜੀ,
ਵੀਰੇ ਫਰਕ ਦੱਸੋ ਦੋਨਾਂ ਦੇ ਵਿੱਚ ਕੀ ਕੀ ਹੈ ਨਾ ਡਿਫਰੈਂਸ?
ਫਰਕ ਵੀਰੇ ਸ਼ਾਰਟ ਟਾਈਮ 'ਚ ਵੱਧ ਚੀਜ਼ਾਂ ਦੱਸ ਦਈਏ, ਆ ਜਾਓ ਫਿਰ।
ਹਾਂ ਹਾਂ ਹਾਂ, ਬਸ ਉਹ ਚੀਜ਼ਾਂ ਦੱਸ ਦਿਓ ਬਸ, ਕਿਉਂਕਿ ਛੇਤੀ ਕੰਮ।
ਪਹਿਲਾਂ ਤਾਂ ਵੀਰੇ ਕਲੰਪਾਂ ਤੇ ਆ ਜਾਓ, ਠੀਕ ਹੈ ਜੀ।
ਅੱਛਾ ਪਹਿਲਾਂ ਆ ਤੁਸੀਂ ਆ ਹੈਵੀ ਕਲੰਪ ਹੈ, ਆ ਨਾਰਮਲ ਹੈ, ਆਹ ਨਾਰਮਲ ਆ ਦੇਖ ਲਓ, ਠੀਕ ਹੈ।
ਇਹ 'ਚ ਨਾਰਮਲ ਕਲੰਪ ਨੇ ਫੋਲਡਿੰਗ ਵਾਲੇ, ਇਹ 'ਚ ਕਾਸਟਿੰਗ ਦੇਖ ਲਓ ਆਪਣੀ ਜੀ, ਠੀਕ ਹੈ ਜੀ।
ਦੋਨਾਂ ਦਾ ਫਰਕ ਹੈ, ਤੁਸੀਂ ਕਹਿ ਦਿੰਦੇ ਰੇਟ ਦਾ ਫਰਕ ਹੈ, ਐਵੇਂ ਫਰਕ ਪੈਂਦਾ ਨਾ, ਹੌਲੀ ਹੌਲੀ ਫਰਕ ਪਵੇ।
ਹਾਂਜੀ, ਦੂਜੀ ਗੱਲ ਆ ਗਈ ਵੀਰ ਜੀ ਹੋਲਡਰ ਦੀ, ਠੀਕ ਹੈ। ਡਿਸਕ ਹੋਲਡਰ ਜਿਹੜੀ ਸ਼ੀਟ ਦੀ ਇਹ ਕਟਿੰਗ ਹੈ ਜੀ, ਉਸੇ ਤੋਂ ਇਹ ਬਣਿਆ, ਠੀਕ ਹੈ ਵੀਰੇ।
ਠੀਕ ਹੈ ਜੀ, ਉਸੇ ਤੋਂ ਇਹ ਬਣਿਆ। ਤੇ ਹੁਣ ਉਹ ਉਹਦਾ ਹੋਲਡਰ ਦੇਖ ਲਓ ਜਿਹੜਾ ਹੁਣ ਤੁਹਾਨੂੰ ਮਿਲਦਾ ਆਮ ਖਾਸ ਵੀ ਉਹਦੇ ਨਾਲ ਦਾ ਸੇਮ ਕਰ।
ਇੱਧਰ ਆ ਜਾਓ, ਇਹ 'ਚ ਨਾਰਮਲ ਹੈ, ਠੀਕ ਹੈ ਜੀ, ਮਾਰਕੀਟ 'ਚ ਇਦਾਂ ਦਾ ਚੱਲਦਾ, ਠੀਕ ਹੈ ਜੀ।
ਹਾਂ ਤੇ ਵੀਰੇ ਬਲੇਡ ਥੱਲੇ ਦੋਨਾਂ ਦਾ।
ਉਸ ਤੋਂ ਬਾਅਦ ਬਲੇਡ ਤੇ ਆ ਜਾਈਏ।
ਹਾਂਜੀ ਬਲੇਡ,
ਬਲੇਡ ਵੀਰੇ ਇਹਦੇ ਵਿੱਚ ਆਉਂਦੇ ਨੇ ਟਾਈਟੇਨੀਅਮ ਦੇ ਜੀ।
ਅੱਛਾ ਟਾਈਟੇਨੀਅਮ, ਇਹਦਾ ਵੀਰੇ ਕੋਈ ਫਰਕ ਹੁੰਦਾ ਟਾਈਟੇਨੀਅਮ
ਹਾਂਜੀ ਵੀਰੇ, ਇਹਦੀ ਲਾਈਫ ਐ ਨਾਲੋਂ 70% ਜ਼ਿਆਦਾ ਹੈ ਜੀ ਨਾਰਮਲ ਬਲੇਡ ਨਾਲੋਂ।
ਨਾਰਮਲ ਨਾਲੋਂ?
ਹਾਂਜੀ ਹਾਂਜੀ, ਇਹਦੇ ਵਿੱਚ ਵੀਰੇ ਆਪਾਂ ਨਾਰਮਲ ਦੀ, ਇਹਦੇ ਵਿੱਚ ਵੀ ਆਪਾਂ ਬੋਰਨ ਸਟੀਲ ਦੇ ਰਹੇ ਹਾਂਗੇ।
ਤੇ ਜਿਹੜੇ ਵੀਰੇ ਇਹਦੇ ਚੋਂ, ਅੱਛਾ ਇਹਦੇ ਵਿੱਚ ਵੀ ਬੋਰਨ ਸਟੀਲ ਹੈ, ਇਹਦੀ ਵੀਰੇ ਲਾਈਫ ਕਿੰਨੀ ਕੁ ਹੁੰਦੀ ਬੋਰਨ ਸਟੀਲ ਦੀ?
ਹਾਂਜੀ ਹਾਂਜੀ ਇਹਦੀ ਵੀ ਵੀਰੇ ਐ ਨਾਲੋਂ ਵੀ ਕਾਫੀ ਹੁੰਦੀ ਹੈ, ਬਹੁਤ ਵਧੀਆ।
ਮੰਨ ਲਓ ਜੇ ਟਾਈਟੇਨੀਅਮ ਤੇ
ਆਮ ਨਾਰਮਲ ਮਾਰਕੀਟ ਦੇ ਬਲੇਡਾਂ ਨਾਲੋਂ ਇਹਦੀ ਫਿਰ ਵੀ ਵੀਰੇ ਐ ਨਾਲੋਂ 50% ਜ਼ਿਆਦਾ ਲਾਈਫ ਹੈ ਜੀ।
ਅੱਛਾ ਜ਼ਿਆਦੇ ਆ।
ਹਾਂਜੀ ਹਾਂ, ਇਹਦੀ 70% ਜ਼ਿਆਦਾ ਹੈ, ਇਹਦੀ 70% ਜ਼ਿਆਦਾ ਲਾਈਫ ਹੈ ਜੀ।
ਤੇ ਜੇ ਵੀਰੇ ਮੈਂ ਹੁਣ ਗੱਲ ਕਰਾਂ, ਹਾਂਜੀ ਅੱਛਾ 70%। ਵੀਰੇ ਗੇਅਰ ਬਾਕਸ ਦਾ ਕੀ ਫਰਕ ਹੈ ਦੋਨਾਂ 'ਚ?
ਗੇਅਰ ਬਾਕਸ ਵੀਰੇ ਇਹ 'ਚ ਨਾਰਮਲ ਗੇਅਰ ਬਾਕਸ ਆ ਗਿਆ ਜੀ ਆਪਣਾ, ਠੀਕ ਹੈ।
ਅੱਛਾ ਜੀ,
ਇਹਦੇ ਵਿੱਚ ਦੇ ਰਹੇ ਆਪਾਂ 13 23 ਦਾ ਹੈਵੀ ਡਿਊਟੀ ਗੇਅਰ ਬਾਕਸ, ਬਿਲਕੁਲ ਲੋਡ ਫ੍ਰੀ ਚੱਲੂਗਾ ਜੀ।
ਇੱਧਰ ਹੈਵੀ ਇੱਧਰ ਨਾਰਮਲ।
ਨਾਰਮਲ ਬੇਸਿਕ ਜਿਹੜਾ ਆਮ ਮਾਰਕੀਟ 'ਚ ਚੱਲਦਾ।
ਅੱਛਾ ਵੀਰੇ ਇਹ ਹੁਣ ਜਦੋਂ ਇਹ ਮੰਨ ਲਓ ਚੱਲੀ ਜਾਂਦਾ ਹਨਾ ਆਪਣਾ ਹਵਾਈ ਦੇ ਉੱਤੇ, ਇਹ ਗਰਮ ਗੁਰਮ ਤਾਂ ਨਹੀਂ ਹੁੰਦਾ ਆਹ ਵਾਲਾ?
ਹਾਂਜੀ ਬਾਈ ਜੀ, ਗਰਮ ਕੋਈ ਸ਼ਿਕਾਇਤ ਨਹੀਂ ਹੈਗੀ ਗਰਮ ਦੀ।
ਅੱਛਾ
ਬਾਕੀ ਬਾਈ ਸਾਲ ਦੀ ਆਪਾਂ ਗਾਰੰਟੀ ਦੇ ਰਹੇ ਹਾਂ।
ਅੱਛਾ 1 ਸਾਲ ਦੀ ਗਾਰੰਟੀ ਉਹਦੇ ਵਿੱਚ।
ਹਾਂਜੀ, ਸੈਂਟਰ ਗੇਅਰ ਦੀ, ਸਾਈਡ ਗੇਅਰ ਦੀ, ਸੀਲਾਂ ਦੀ, ਲੀਕੇਜ ਦੀ।
ਠੀਕ ਹੈ, ਬਸ ਇਹੀ ਚੀਜ਼ਾਂ ਹੁੰਦੀਆਂ, ਹੋਰ ਮੰਨ ਲਓ ਖਰਾਬ ਹੋਣ ਵਾਲਾ ਕੁਝ ਹੈ ਨਹੀਂ।
ਠੀਕ ਹੈ ਜੀ। ਵੀਰੇ ਰੋਟਾਵੇਟਰ ਦੇ ਚੀਜ਼ ਐਂ ਲਾ ਲਓ ਤਿੰਨ ਚੀਜ਼ਾਂ ਹੀ ਮੇਨ ਆਉਂਦੀਆਂ ਨੇ ਜੀ, ਸੈਂਟਰ ਗੇਅਰ, ਸਾਈਡ ਗੇਅਰ, ਸੀਲਾ।
ਹਾਂ ਹਾਂ, ਇਹ ਚੀਜ਼ ਜੇ ਗਈ ਤਾਂ rotavator ਗਿਆ ਤੁਹਾਡਾ, ਠੀਕ ਹੈ।
ਹਾਂਜੀ,
ਉਸ ਤੋਂ ਬਾਅਦ ਥੱਲੇ ਤਾਂ ਬਲੇਡ ਰਹਿ ਗਈ, ਉਹ ਤਾਂ ਚੱਲਣੇ ਆ ਤੇ ਘਸਣੇ ਆ।
ਉਹ ਤਾਂ ਵੀਰੇ ਜੋ ਚੱਲੂ ਉਹ ਇਹੋ ਜਿਹਾ ਘਸੂਗਾ।
ਹਾਂ ਵੀਰੇ, ਉਸ ਤੋਂ ਬਾਅਦ ਵੀਰੇ ਮੈਂ ਜੇ ਘੋੜੀ ਦੀ ਗੱਲ ਕਰਾਂ ਨਾ, ਦੋਨਾਂ ਦੀ ਘੋੜੀ ਦੇ ਵਿੱਚ ਕੋਈ ਅੰਤਰ ਹੈਗਾ ਕੋਈ weight ਦਾ?
ਘੋੜੀ ਦੇ ਜ਼ਰੂਰ ਅੰਤਰ ਹੈ ਵੀਰੇ। ਪਹਿਲਾਂ ਤਾਂ ਦੇਖ ਲਓ, ਇਹਦੀ ਫੁੱਲ ਤੁਹਾਨੂੰ ਦੇਖਣ 'ਚ ਪਤਾ ਲੱਗ ਰਿਹਾ, ਇਹਦੀ ਨਾਰਮਲ ਦੇ ਵਿੱਚ ਹੈ, ਇਹਦੀ ਐਕਸਟਰਾ ਹੈਵੀ ਦੇ ਵਿੱਚ ਆ ਗਈ।
ਹੂੰ ਹੂੰ ਠੀਕ ਹੈ, ਆਹ ਐਕਸਟਰਾ ਵੀ ਦੇ ਇਹ ਠੀਕ ਹੈ ਜੀ,
ਬਾਕੀ ਆ ਪਲੇਟ ਆ ਗਈ ਇਹਦੇ ਵਿੱਚ, ਠੀਕ ਹੈ, ਸਪੋਰਟ ਲਈ ਜੀ। ਇਹਦੇ ਵਿੱਚ ਨਾਰਮਲ ਘੋੜੀ ਆ ਗਈ ਜੀ। ਉਸ ਤੋਂ ਬਾਅਦ ਚੋਂ ਆ ਪੈਪ ਦੇਖ ਲਓ ਵੀਰੇ, 3 ਇੰਚੀ ਪੈਪ ਆ ਗਈ ਇਹਦੇ ਆਪਣੇ ਟੌਪ ਮਾਡਲ ਦੇ ਵਿੱਚ, ਲਾਈਟ ਮਾਡਲ ਦੇ ਵਿੱਚ 2.5 ਇੰਚੀ ਪੈਪ ਹੈ ਜੀ।
ਠੀਕ ਹੈ ਜੀ। ਅੱਛਾ, ਆਹ 2.5 ਇੰਚੀ ਆ, ਹੱਥ 'ਚ ਪਤਾ ਲੱਗਦਾ, ਜਦੋਂ ਤੁਸੀਂ ਆ ਕੇ ਵੇਖੋਗੇ ਉਦੋਂ ਵੀ ਤੁਹਾਨੂੰ ਪਤਾ ਲੱਗੇਗਾ ਵੀ ਆ।
ਹਾਂਜੀ ਹਾਂ, ਬਿਲਕੁਲ ਜੀ। ਜਿਹੜੇ ਕਹਿੰਦੇ ਨੇ ਮਾਰਕੀਟ 'ਚ ਵੀ ਉਹ ਰੇਟ ਹੈ ਜੀ, ਉਹ ਰੇਟ ਹੈ, ਉਹ ਇਹ ਫਰਕ ਹੈ ਜੀ। ਇਹ ਮਾਡਲ ਆਪਾਂ ਇਹ ਦੱਸਣ ਵਾਸਤੇ ਸਪੈਸ਼ਲੀ ਦੱਸਿਆ ਹੈਗਾ।
ਅੱਛਾ, ਲੈ ਇਹ ਵੀ ਸਕਦੇ ਜੇ ਮੰਨ ਲਓ ਕਿਸੇ ਕੋਲੇ।
ਹਾਂਜੀ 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 ਵੀਰੇ, ਲੋਡ ਦੀ, ਵਾਈਬ੍ਰੇਸ਼ਨ ਦੀ ਇਹਦੀ ਵੀ ਆਪਣੀ ਫੁੱਲ ਗਾਰੰਟੀ ਹੈ।
ਹਾਂ, ਗਰੰਟੀ ਵੀ ਫੁੱਲ ਰਵੇਗੀ, ਇਹ ਵੀ ਗੱਲ ਹੈ ਵੀ ਗਰੰਟੀ ਵੀ ਫੁੱਲ ਰਹੇਗੀ, ਵਾਈਬ੍ਰੇਸ਼ਨ ਦੀ ਵੀ ਗਰੰਟੀ ਰਵੇਗੀ, ਠੀਕ ਹੈ ਜੀ।
ਹਾਂਜੀ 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 ਬਿਲਕੁਲ ਜੀ। ਹਾਂਜੀ
ਤੇ ਉਸ ਤੋਂ ਅੱਗੇ ਜੇ ਵੀਰੇ ਹੁਣ ਰੇਟ ਦਾ ਅੰਤਰ ਹੋ ਗਿਆ, ਗਰੰਟੀ ਤੁਸੀਂ ਸੇਮ ਦਿੱਤੀ ਹੈ ਨਾ, ਮਾਰਕੀਟ ਵਾਲੇ ਰੇਟਾਂ ਤੇ ਹੋ ਗਿਆ ਕੰਮ।
ਹਾਂਜੀ, ਗਾਰੰਟੀ ਦੇਤੀ ਵੀਰੇ, ਮਾਰ ਪੂਰਾ ਕੰਪੀਟੀਸ਼ਨ ਦੇ ਵਿੱਚ ਹੈ ਪ੍ਰੋਡਕਟ ਜੀ।
ਅੱਛਾ ਵੀਰੇ, ਕਿੰਨੇ ਫੁੱਟ ਤੋਂ ਲੈ ਕੇ ਕਿੰਨੇ ਫੁੱਟ ਤੱਕ ਉਹ ਸਾਈਜ਼ ਮਿਲ ਜੇਗਾ, ਕਿੰਨੇ ਫੁੱਟ ਤੋਂ ਲੈ ਕੇ ਕਿੰਨੇ?
ਵੀਰੇ ਆਪਣੇ rotavator ਜਿਹੜਾ ਮਰਜ਼ੀ ਲਓ ਜੀ ਤੁਸੀਂ, 3 ਫੁੱਟ ਤੋਂ ਲੈ ਕੇ ਆਪਣੇ ਕੋਲੇ 14 ਫੁੱਟ ਤੱਕ ਅਵੇਲੇਬਲ ਮਿਲ ਜਾਣਗੇ ਜੀ।
ਠੀਕ ਹੈ।
ਤੁਸੀਂ ਕਰਨਾ ਕੀ ਹੈ, ਕਾਲ ਕਰਕੇ ਬਸ ਬੁਕਿੰਗ ਕਰਨੀ ਹੈ।
ਅੱਛਾ, ਠੀਕ ਹੈ ਵੀਰੇ।
ਹਾਂਜੀ, ਸਾਨੂੰ ਦੱਸ ਦਿਓ ਵੀ ਸਾਨੂੰ ਆਹ ਡੇਟ ਨੂੰ ਚਾਹੀਦਾ ਜੀ, ਤੁਹਾਨੂੰ ਤੁਹਾਡਾ ਪ੍ਰੋਡਕਟ ਰੈਡੀ ਮਿਲ।
ਹਾਂ, ਜਿਵੇਂ ਡੈਮੋ ਵਗੈਰਾ ਹੋ ਗਏ ਵੀਰੇ, ਉਹ ਚੀਜ਼ ਆਪਣੇ ਕੋਲੇ ਜਿਵੇਂ ਮੰਨ ਲਓ ਕੋਈ ਚੱਲਦਾ ਪਿੱਛੇ ਅਗਲਾ ਆ ਕੇ ਆਖੇ ਯਾਰ ਵੀ ਮੈਂ ਚੱਲਦਾ ਵੇਖ।
ਹਾਂਜੀ ਵੀਰੇ, ਵੈਸੇ ਤਾਂ ਲਾ ਲਓ ਜਿਹੜੇ ਵੀ ਏਰੀਏ ਦਾ ਬੰਦਾ ਆਲਮੋਸਟ ਆਲ ਓਵਰ ਇੰਡੀਆ ਆਪਣੀ ਇੰਪਲੀਮੈਂਟ ਸਭ ਕਿਤੇ ਗਏ ਨੇ, ਬੰਦੇ ਨੂੰ ਐਂ ਲਾ ਲਓ ਡੈਮੋ ਦੀ ਜ਼ਰੂਰਤ ਹੀ ਨਹੀਂ ਜੀ।
ਵੀ ਉਹਨਾਂ ਦੇ ਏਰੀਆ 'ਚ ਲਗਭਗ ਕੋਈ ਮਿਲ ਜੇਗਾ ਵੈਸੇ ਜੇ ਗੱਲ ਕਰੀਏ
ਲਗਭਗ ਨਹੀਂ ਵੀਰੇ, 100% ਮਿਲ ਜੂਗਾ।
100% ਹੀ।
ਹਾਂਜੀ, ਠੀਕ ਹੈ ਜੀ। ਉਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਡੈਮੋ ਕਿਸੇ ਵੀਰ ਨੂੰ ਚਾਹੀਦਾ ਵੀ ਆ, ਕਿਸਾਨ ਵੀਰ ਸਾਡੇ ਕੋਲ ਆਉਣ, ਠੀਕ ਹੈ ਜੀ।
ਹਾਂ।
24/7 ਆਪਣੀ ਵਰਕ ਸ਼ਾਪ ਓਪਨ ਰਹਿੰਦੀ ਹੈ ਜੀ, ਆਪਣੀ ਕੰਪਨੀ ਓਪਨ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ ਜੀ, ਜਦੋਂ ਮਰਜ਼ੀ ਆਓ, ਜਦੋਂ ਮਰਜ਼ੀ ਸਾਨੂੰ ਕਹੋ ਡੈਮੋ ਲਈ, ਠੀਕ ਹੈ ਜੀ।
ਠੀਕ ਹੈ ਜੀ,
ਆਪਾਂ ਇੱਥੋਂ ਟਰੈਕਟਰ ਵੀ ਪ੍ਰੋਵਾਈਡ ਕਰਵਾਵਾਂਗੇ ਤੁਹਾਨੂੰ, ਡੈਮੋ ਲੈ ਕੇ ਦੇਖ ਸਕਦੇ।
ਠੀਕ ਹੈ। ਇੱਕ ਵੀਰੇ ਦੋਨਾਂ ਦੇ weight ਦਾ ਅੰਤਰ ਹੈਗਾ, ਯਾਨੀ ਕਿ ਇਹਦਾ weight ਤੇ ਇਹਦਾ weight ਕਿੰਨਾ ਕੋਈ ਹੈ ਅੰਤਰ?
ਬਿਲਕੁਲ ਹੈਗਾ ਵੀਰੇ। ਦੇਖੋ ਜੀ, ਇਹ ਜਦੋਂ ਹੈਵੀ ਮਾਡਲ ਆ ਗਿਆ, ਇਹਦੇ ਮੈਂ ਤੁਹਾਨੂੰ ਦੱਸਿਆ ਚੇਂਜਸ ਵੀ ਸਭ ਕਾਸੇ ਦਾ ਹੀ ਹੋਆ ਜੀ, ਇਹਦੇ ਵਿੱਚ ਹੈਵੀ ਡਿਊਟੀ ਹੈ।
ਠੀਕ ਹੈ। ਅੱਛਾ ਵੀਰੇ, ਬਾਡੀ ਵੀਰੇ?
ਠੀਕ ਹੈ ਜੀ, ਸਾਰੇ। ਹਾਂਜੀ ਹਾਂਜੀ, ਬਾਡੀ ਦਾ ਵੀ ਆ ਗਿਆ, ਜਿਵੇਂ ਨਟ ਬੋਲਟ ਵੀ ਆ ਗਏ ਵੀਰੇ, ਟਾਰਕ ਨਟ ਨੇ ਜੀ ਇਹਦੇ ਵਿੱਚ, TVS ਦੇ ਟਾਰਕ ਨਟ ਨੇ ਜੀ।
ਅੱਛਾ, ਇਹਦੇ ਵਿੱਚ ਟਾਰਕ ਨੇ ਬਈ। ਆਹ ਡਿਫਰੈਂਸ ਹੈਗਾ, ਛੋਟੇ ਛੋਟੇ ਡਿਫਰੈਂਸ ਨੇ ਨਾ ਕਾਫੀ ਨੇ, ਜੇ ਮੈਂ ਵੇਖਿਆ ਜਾਵੇ।
ਤੇ ਹਾਂਜੀ ਹਾਂ
ਟਾਰਕ ਨਟ ਹੋ ਗਏ, ਜਿਹੜੀ ਆਹ ਬਾਡੀ ਆ ਤੇ ਉਹਦੀ ਉਹ ਬਾਡੀ ਉਹ ਮੈਚ ਨਹੀਂ ਕਰਦੀਗੀ, ਉਹ ਸ਼ੀਟਾਂ ਦਾ ਫਰਕ ਹੁੰਦਾ, ਮੈਕਸੀਮਮ ਤੋਂ ਮੈਕਸੀਮਮ ਕਾਫੀ ਡਿਫਰੈਂਸ ਹੁੰਦਾ ਹੁੰਦਾ, ਉੱਥੋਂ ਰੇਟ ਦਾ ਫਰਕ ਪੈਂਦਾ।
ਹਾਂਜੀ, ਬਿਲਕੁਲ ਜੀ।
ਮੈਂ ਅੱਗੇ ਇੱਕ ਵੀਡੀਓ ਵੀ ਬਣਾਈ ਸੀ ਵੀ ਐਵੇਂ ਫਰਕ ਪੈਂਦਾ ਮਾਰਕੀਟ ਦੇ ਰੇਟਾਂ ਦੇ ਵਿੱਚ।
ਹਾਂਜੀ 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 ਬਿਲਕੁਲ
ਉਸੇ ਤਰੀਕੇ ਦੀ ਤਰ੍ਹਾਂ ਮੈਂ ਹੁਣ ਇੱਕ ਅਸੈਂਬਲ ਤੁਹਾਨੂੰ ਦਿਖਾ ਰਿਹਾ ਵੀ ਇੱਕ ਨਾ ਵੀਰੇ ਕਿੱਟ ਵਾਲੇ rotavator ਦਾ, ਉਹ ਬਹੁਤ ਕਹਿੰਦੇ ਨੇ ਲੋਕ ਯਾਰ ਇਹ ਕਿੱਟ ਦਾ। ਦੇਖੋ ਆਪਾਂ ਨੂੰ ਪਤਾ ਸਾਹਮਣੇ ਫੈਕਟਰੀ ਆ, ਆਪਾਂ ਫੈਕਟਰੀ ਵਿਜ਼ਿਟ ਕਰ ਲਈ, ਆਪਾਂ ਸਾਰਾ ਕੁਝ ਬਕਾਇਦਾ ਆਪਾਂ ਵੀਡੀਓ 'ਚ ਵੀ ਦੱਸਦੇ ਹਾਂ ਵੀ ਫੈਕਟਰੀ ਦੇਖ ਲਓ ਯਾਰ ਤੁਸੀਂ, ਹਨਾ।
ਕੀਤੀ ਹੈ ਜੀ। ਹਾਂਜੀ, ਆ ਗਏ।
ਪਰ ਵੀਰੇ ਕਿੱਟ ਵਾਲੇ ਰੋਟਾਵੇਟਰ ਦਾ ਬਹੁਤ ਰੌਲਾ ਰਹਿੰਦਾ ਯਾਰ, ਇਹ ਕਿੱਟ ਦਾ ਕਿੱਟ ਦਾ। ਹੁਣ ਤੁਸੀਂ ਮੈਨੂੰ ਇਹ ਦੱਸੋ, ਸਾਰਾ ਮਟੀਰੀਅਲ ਆਪਣੇ A to Z ਅੰਦਰ ਬਣਦਾ?
ਵੀਰੇ ਤੁਸੀਂ ਆਪਣੇ ਜਾ ਕੇ ਜਿਹੜਾ ਵੀ ਕਿਸਾਨ ਭਰਾ ਨੂੰ ਡਾਊਟ ਹੈ, ਆਪਣੇ ਆ ਕੇ ਸਿੱਧਾ ਬਣਦਾ ਅੰਦਰ ਦੇਖ ਸਕਦੇ ਹੋ ਜੀ।
ਠੀਕ ਹੈ, ਇਹ ਵੀਰੇ ਕੋਈ ਰੋਕ ਟੋਕ ਤਾਂ ਨਹੀਂ ਹੈਗੀ ਕਿ ਵੀ ਮੈਂ ਅੰਦਰ ਗਿਆ ਮੈਨੂੰ ਕਹਿਣ?
ਟੋਟਲੀ ਮੈਨੂਫੈਕਚਰਿੰਗ, ਇਨ ਹਾਊਸ ਮੈਨੂਫੈਕਚਰਿੰਗ। ਬਿਲਕੁਲ ਨਹੀਂ ਵੀਰੇ, ਆਓ ਦੇਖੋ ਬਈ, ਦੇਖੋ ਜੀ ਕਿਸਾਨ ਕੋਈ ਐਂ ਤਾਂ ਹੁੰਦਾ ਨਹੀਂ ਬਾਹਲਾ ਵੱਡਾ ਉਹ ਨਾ ਬੰਦਾ ਹੁੰਦਾ ਜਾਂ ਬਾਹਲੀ ਉਹਦੇ ਲਈ ਕਮਾਈ ਹੁੰਦੀ ਹੈ ਜੀ।
ਅੱਛਾ, ਹਾਂ ਹਾਂ,
ਠੀਕ ਹੈ, ਆਪਦਾ ਪੈਸਾ ਆਪਾਂ ਤੋਂ ਰੋਜ਼ ਰੋਜ਼ ਤਾਂ ਲੱਗਦਾ ਨਹੀਂ ਵੀਰੇ, ਪੈਸਾ ਲਾਓ, ਤਸੱਲੀ ਨਾਲ ਦੇਖੋ ਆ ਕੇ, ਇੰਪਲੀਮੈਂਟ ਦੀ ਜਾਂਚ ਕਰੋ ਜੀ।
ਰੋਜ਼ ਰੋਜ਼ ਨਹੀਂ ਲੱਗਦਾ ਵੀਰੇ। ਹੂੰ ਹੂੰ
ਇਹ ਆਪਣਾ ਵੀਰੇ ਚੈਲੰਜ ਆ, ਇਹ ਕੁਆਲਿਟੀ ਇਹ ਰੇਟ ਦੇ ਵਿੱਚ ਜਿਹੜੇ ਆਪਾਂ ਦੇ ਰਹੇ ਆ, ਕੋਈ ਦੇ ਦੇ ਆਪਾਂ ਜ਼ਿੰਮੇਵਾਰ ਹਾਂ ਜੀ ਉਹਦੇ ਲਈ।
ਠੀਕ ਹੈ, ਠੀਕ ਹੈ। ਅੱਛਾ ਵੀਰੇ, ਪੇਂਟ ਦੀ ਕੁਆਲਿਟੀ ਦੀ ਗੱਲ ਕਰੀਏ,
ਵੀਰੇ ਪਾਊਡਰ ਕੋਟਿੰਗ ਪੇਂਟ ਮਿਲੂਗਾ ਜੀ ਤੁਹਾਨੂੰ।
ਪਾਊਡਰ ਕੋਟਿੰਗ ਪੇਂਟ ਮਿਲੇਗਾ ਵਿਦ ਸ਼ਾਰਟ ਬਲਾਸਟਿੰਗ, ਹਨਾ ਜੀ?
ਹਾਂਜੀ ਹਾਂਜੀ, ਸ਼ਾਰਟ ਬਲਾਸਟ ਹੋ ਕੇ ਵੀਰੇ ਫਿਰ ਪਾਊਡਰ ਕੋਟਿੰਗ ਹੁੰਦਾ ਜੀ।
ਹਾਂ, ਪਹਿਲਾਂ ਯਾਨੀ ਕਿ ਸ਼ਾਰਟ ਵੱਜਦੇ ਨੇ, ਉਹਦੇ ਨਾਲ ਸਫਾਈ ਹੁੰਦੀ ਹੈ, ਉਸ ਤੋਂ ਬਾਅਦ ਜਿਹੜਾ ਪੇਂਟ ਹੁੰਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਵੀਰੇ ਜਿਹੜਾ ਤੇਲ ਵਗੈਰਾ ਪੈਂਦਾ ਹਨਾ ਇਹਦੇ ਗੇਅਰਾਂ 'ਚ, ਉਹ ਵੀਰੇ
ਹਾਂਜੀ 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 ਵੀਰੇ ਤੇਲ ਆਪਾਂ ਦੇਖੋ, ਤੇਲ ਆਪਾਂ ਦੋਵਾਂ ਦੇ ਵਿੱਚ ਹੀ ਗਲਫ ਕੰਪਨੀ ਦਾ ਯੂਜ਼ ਕਰ ਰਹੇ ਹਾਂ ਪੂਰਾ।
ਦੋਵਾਂ ਦੇ ਵਿੱਚ?
ਹਾਂਜੀ
ਠੀਕ ਹੈ ਜੀ, ਦੋਵਾਂ ਦੇ ਵਿੱਚ। ਅੱਛਾ ਵੀਰੇ, ਸਾਈਡ ਤੇ ਦੋਨਾਂ ਦੇ ਜਿਹੜੇ ਗਰਾਰੀਆਂ ਨੇ, ਜਾਂ ਆਪਾਂ ਸੈੱਟ ਦੀ ਗੱਲ ਕਰੀਏ, ਸੇਮ ਨੇ ਕਿ ਉਹ ਵੀ ਫਰਕ ਹੈ ਵੀਰੇ?
ਵੀਰੇ ਤੁਹਾਨੂੰ ਸੈੱਟ ਵੀਰੇ 20 35 28 ਦਾ ਮਿਲੂਗਾ ਤੁਹਾਨੂੰ ਦੋਨਾਂ ਦੇ ਵਿੱਚ ਜੀ।
ਸੀਲਾਂ ਦਾ ਜੀ?
ਸੀਲਾਂ ਮਕੈਨੀਕਲ ਦੋਵਾਂ ਦੇ ਵਿੱਚ ਮਿਲਣਗੀਆਂ।
ਅੱਛਾ, ਸੀਲਾਂ ਦੋਨਾਂ 'ਚ ਮਕੈਨੀਕਲ ਕਰਤੀਆਂ। ਜਿਹੜੇ ਛੋਟੇ ਛੋਟੇ ਡਿਫਰੈਂਸ ਆ, ਬਾਕੀ ਜੇ ਤੁਹਾਨੂੰ ਹੋਰ ਡਿਫਰੈਂਸ ਚਾਹੀਦੇ, ਨੰਬਰ ਸਕਰੀਨ ਤੇ ਚਾਲੂ ਹੈ।
ਬਿਲਕੁਲ ਜੀ। ਹਾਂਜੀ,
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ। ਮਿਲਦੇ ਆ ਕਿਸੇ ਹੋਰ ਵੀਡੀਓ 'ਚ, ਧੰਨਵਾਦ ਜੀ।
Okay sir.